ਸਾਰੇ ਕੋਰਟੋਰ ਦੇ ਨਾ ਦੇ ਬਟੂ ਕੇ ਕੇ ਕੀ ਨੇ ਪਕਸਾ ਦਾ ਮੈਚ ਹੀ ਹੋ ਰਿਹਾ ਹੈ ক্রিকেট ਦਾ ਮੈਚ ਖਡਾਉਣਾ ਔਰ ਪਾਕਿਸਤਾਨਾਂ ਤੇ ਰੁਖ ਰੋਣੀ ਇਹ ਭਾਜਪਾ ਵੀ ਮੰਨ ਸਕਦਾ ਤਾਂ ਪ੍ਰਗਟਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧਾ ਰੂਪ ਚ ਤੇ ਉਹਨੂੰ ਖੋਲੋਣਾ ਚਾਹੀਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਕੋੜਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਥੇ ਮੈਚ ਕਰ ਰਹੇ ਇਹਦੇ ਤੇ ਕਿ ਲੋਕ ਸਪੈਕ ਵੀ ਜਿਵੇਂ ਆਪਣੇ ਆਪ ਨੂੰ ਕਰ ਦਵੇ ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਖਿਆਲ ਹੈ ਕਿ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦੇ ਪਰ ਧਾਰਮਿਕ ਸਥਾਨਾਂ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਤਾਂ ਮੈਂ ਇਹ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੰਦਾ ਮੈਂ ਇਹ ਕਹਾਂ ਨਾ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਧੂਤ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ। ਇਹ ਬਾਕੀ ਸਾਰੇ ਚੀਜ਼ਾਂ ਖੋਲ੍ਹ ਸਕਦੀਆਂ ਨੇ। ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੇ ਵਿਸ਼ਵ ਨੂੰ ਉਹਨਾਂ ਨੇ ਦਿੱਤਾ। ਉਹਨੂੰ ਖੋੜਿਆ। ਪਹਿਲਾਂ ਵੀ ਚੱਕਿਆ ਹੀ ਹੁਣ ਵੀ ਚੱਕਿਆ। ਬੜਾ ਮੁੱਕੇ ਕਿ ਕਿੰਨੇ ਪਕਸਾ ਦਾ ਮੈਚ ਹੀ ਹੋ ਗਿਆ। ਕਿ ਕ੍ਰਿਕਟ ਦਾ ਮੈਚ ਖਡਾਉਣਾ ਔਰ ਧਾਰਮਿਕ ਸਥਾਨਾਂ ਤੇ ਰੂਖ ਰੋਣਾ। ਇਹ ਭਾਪੀ ਵੀ ਮੰਨ ਸਕਦਾ ਤਾਂ ਪ੍ਰਗਟਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਆ ਉਹ ਇਨਫੋਰਮੇਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧਾ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਹ ਸਥਿਤੀ ਰੰਗ ਚੱਲਦਾ ਰਿਹਾ। ਕੜਤਨ ਹੋਰ ਵਧੇਗੀ। ਜੇ ਮੈਚ ਹੋ ਸਕਦਾ ਹੈ। ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ। ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ। ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਥੇ ਮੈਚ ਕਰ ਰਹੇ ਇਹਦੇ ਕਿ ਕਿਹੜੀ ਜਿਪੀ ਆਪਣੇ ਆਪ ਨੂੰ ਕਰ ਦਵੇ। ਕੋਈ ਵੀ ਹਿੰਦੁਸਤਾਨ ਨੇ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ خیال ਇੱਕ ਲੋਕ ਉਸਨੂੰ ਟੀਵੀ ਔਨ ਵੀ ਨਹੀਂ ਕਰਦੇ ਪਰ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਤਾਂ ਮੈਂ ਇਸੇ ਤੋਂ ਮੈਂ ਸਟਾਰਟਿੰਗ ਤੋਂ ਜਵਾਬ ਦਿੱਤਾ ਮੈਂ ਇਹ ਜਾਣਾਂ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਗ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਇਹ ਬਾਕੀ ਸਾਰੇ ਚੀਜ਼ਾਂ ਕੁਝ ਸਕਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰਨਾਨਕ ਸਾਹਿਬ ਦੇ ਬਾਰੇ ਉਰੇ ਦੇ ਕੋਲ ਨੂੰ ਉਹਨਾਂ ਨੇ ਹਟਾ ਕਰ ਉਹਨੂੰ ਘੱਟ ਬਲ ਦਾ ਸਰੰਗ ਸਾਲ ਸੰਗ ਵਿੱਚ ਮੈਡਲ ਨੂੰ